Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar ਚੈਨਲ ਵਿੱਚ ਆਪ ਜੀ ਦਾ ਸਵਾਗਤ ਹੈ। ਜਿਸ ਅੰਦਰ ਸ਼ਰਧਾ ਨਹੀਂ, ਆਪਣੇ ਮਾਲਕ ਤੇ ਭਰੋਸਾ ਨਹੀਂ, ਉਹ ਦੁੱਖਾਂ ਵਿੱਚ, ਮੁਸੀਬਤਾਂ ਵਿੱਚ ਮਾਲਕ ਪ੍ਰਭੂ ਨੂੰ ਹੀ ਕੋਸਦਾ ਹੈ, ਕਲਪਦਾ ਹੈ। ਇਸ ਤਰ੍ਹਾਂ ਕਰਨ ਨਾਲ ਉਸ ਨੂੰ ਮਾਲਕ ਦੀ ਖੁਸ਼ੀ ਕਦੀ ਨਹੀਂ ਪ੍ਰਾਪਤ ਹੁੰਦੀ। ਪਰ ਜਿਸ ਗੁਰਸਿੱਖ ਦੀ ਆਪਣੇ ਗੁਰੂ ਤੇ ਸ਼ਰਧਾ ਜਾਂ ਭਰੋਸਾ ਹੋਵੇ ਅਤੇ ਆਪਣੇ ਤੇ ਆਉਣ ਵਾਲੇ ਦੁੱਖ ਵਿੱਚ ਵੀ ਇਹੀ ਸੋਚੇ, ਇਸ ਵਿੱਚ ਵੀ ਕੋਈ ਸੁੱਖ ਹੀ ਛੁਪਿਆ ਹੈ, ਐਸਾ ਗੁਰਸਿੱਖ ਨਾ ਤਾਂ ਆਪਣੇ ਸਤਿਗੁਰੂ ਨੂੰ ਛੱਡਦਾ ਹੈ ਅਤੇ ਨਾ ਹੀ ਆਪਣਾ ਮਨ ਕਲਪਨਾ ਵਿੱਚ ਪਾਉਂਦਾ ਹੈ। ਉਹ ਹਰ ਹਾਲ ਵਿੱਚ ਖੁਸ਼ ਰਹਿੰਦਾ ਹੈ ਅਤੇ ਹਰ ਵੇਲੇ ਸਿਮਰਨ ਵਿੱਚ ਹੀ ਜੁੜਿਆ ਰਹਿੰਦਾ ਹੈ। ਪਰਮਾਤਮਾ ਵੀ ਉਸ ਉੱਪਰ ਬੜਾ ਪ੍ਰਸੰਨ ਹੁੰਦੇ ਹਨ। ਐਸਾ ਗੁਰਸਿੱਖ ਮੂੰਹੋਂ ਜੋ ਕੁਝ ਵੀ ਬਚਨ ਕਰ ਦੇਵੇ, ਸਤਿਗੁਰੂ ਆਪ ਉਸ ਬਚਨ ਨੂੰ ਪੂਰਾ ਕਰਦੇ ਹਨ ਅਤੇ ਜੇਕਰ ਉਸ ਗੁਰਸਿੱਖ ਤੇ ਕੋਈ ਦੁੱਖ ਵੀ ਆ ਜਾਵੇ ਤਾਂ ਵੀ ਉਹ ਆਪਣੇ ਮਾਲਕ ਨਾਲ ਪ੍ਰੀਤ ਨੂੰ ਨਹੀਂ ਛੋੜਦਾ। ਸਾਡੀ ਅੱਜ ਦੀ ਇੱਕ ਐਸੇ ਹੀ ਗੁਰਸਿੱਖ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ ਕਿ ਦੁੱਖ ਜਾਂ ਸੁੱਖ ਜਾਂ ਸੰਸਾਰ ਕਿਸੇ ਦੀ ਪਰਵਾਹ ਨਹੀਂ ਕਰਨੀ ਅਤੇ ਸਤਿਗੁਰੂ ਉੱਪਰ ਸ਼ਰਧਾ ਵਿਸ਼ਵਾਸ ਨਹੀਂ ਤੋੜਨਾ ਚਾਹੀਦਾ ਅਤੇ ਹਰ ਪਲ ਪਰਮਾਤਮਾ ਦੀ ਆਰਾਧਨਾ ਕਰਨੀ ਚਾਹੀਦੀ ਹੈ। ਗੁਰੂ ਗੋਬਿੰਦ ਸਿੰਘ ਜੀ ਅਤੇ ਐਸੇ ਹੀ ਗੁਰਸਿੱਖ ਦੀ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਭਗਤੂ ਦੇ ਪੁੱਤਰਾਂ ਪਾਸ ਇੱਕ ਗੋਦੜੀਆ ਸਿੱਖ ਛੋਟੀ ਉਮਰ ਤੋਂ ਹੀ ਆ ਰਿਹਾ ਸੀ। ਭਾਈ ਗੋਰੇ ਨੇ ਉਸ ਨੂੰ ਖੂਹ ਵਿੱਚੋਂ ਪਾਣੀ ਦਾ ਰੱਸਾ ਖਿੱਚਣ ਦੇ ਕੰਮ ਤੇ ਲਾਇਆ ਹੋਇਆ ਸੀ। ਇਸ ਤੋਂ ਬਿਨਾਂ ਹੋਰ ਜੋ ਵੀ ਕੰਮ ਆਖਦੇ, ਸਵੇਰ ਤੋਂ ਸ਼ਾਮ ਤੱਕ ਭਾਈ ਗੋਦੜੀਆ ਬੜੇ ਪ੍ਰੇਮ ਨਾਲ ਕਰਦਾ ਰਹਿੰਦਾ ਸੀ। ਇੱਕ ਦਿਨ ਗੋਦੜੀਏ ਨੂੰ ਘਾਹ ਵੱਢਣ ਉੱਤੇ ਲਾ ਦਿੱਤਾ ਗਿਆ। ਗੋਦੜੀਆ ਘਰ ਤੋਂ ਦਸ ਸੇਰ ਬਾਜਰਾ ਤੋਲ ਕੇ ਨਾਲ ਲੈ ਗਿਆ। ਘਾਹ ਵਾਲੇ ਖੇਤ ਦੇ ਪਾਸ ਹੀ ਪਾਣੀ ਦਾ ਤਾਲ ਸੀ। ਉੱਥੇ ਪਾਣੀ ਪੀ ਕੇ ਇੱਕ ਸੇਰ ਬਾਜਰਾ ਰੋਜ਼ ਚੱਬ ਛੱਡਦਾ ਅਤੇ ਘਾਹ ਵੱਢਦਾ ਹੋਇਆ ਪ੍ਰਭੂ ਦਾ ਸਿਮਰਨ ਕਰਦਾ ਰਹਿੰਦਾ। ਬਿਨਾਂ ਬੁਲਾਏ ਤੋਂ ਕਿਸੇ ਨਾਲ ਕੋਈ ਗੱਲ ਨਹੀਂ ਸੀ ਕਰਦਾ। ਦਸਾਂ ਦਿਨਾਂ ਵਿੱਚ ਹੀ ਗੋਦੜੀਏ ਨੇ ਘਾਹ ਦੇ ਢੇਰ ਲਾ ਦਿੱਤੇ। ਭਾਈ ਗੋਰਾ ਘਾਹ ਦੇ ਢੇਰ ਵੇਖ ਕੇ ਬੜਾ ਪ੍ਰਸੰਨ ਹੋਇਆ ਅਤੇ ਗੱਡੇ ਭਰ ਕੇ ਘਾਹ ਘਰ ਲੈ ਗਿਆ। ਘਰ ਆਣ ਕੇ ਫਿਰ ਗੋਦੜੀਏ ਨੂੰ ਚੱਕੀ ਪੀਸਣ ਦੇ ਕੰਮ ਤੇ ਲਾ ਦਿੱਤਾ। ਗੋਦੜੀਆ ਜਪਜੀ ਸਾਹਿਬ ਦਾ ਪਾਠ ਕਰਦਾ ਹੋਇਆ ਬਿਨਾਂ ਕਿਸੇ ਰੋਕ ਚੱਕੀ ਪੀਸਦਾ ਰਹਿੰਦਾ। ਇਸ ਤਰ੍ਹਾਂ ਇੱਕ ਪਾਠ ਜਪਜੀ ਦਾ ਰੋਜ਼ ਭਾਈ ਗੋਦੜੀਆ ਕਰਦਾ। ਫਿਰ ਭਾਈ ਗੋਰੇ ਨੇ ਭਾਈ ਗੋਦੜੀਆ ਨਾਲ ਇੱਕ, ਇੱਕ ਦਾਸੀ ਚੱਕੀ ਪੀਹਣ ਵਾਸਤੇ ਲਾ ਦਿੱਤੀ, ਪਰ ਉਸ ਨੂੰ ਗੋਦੜੀਏ ਨੇ ਆਪਣੇ ਨਾਲ ਚੱਕੀ ਨਾ ਪੀਹਣ ਦਿੱਤੀ ਅਤੇ ਆਪ ਇਕੱਲਾ ਹੀ ਚੱਕੀ ਪੀਂਹਦਾ ਰਹਿੰਦਾ। ਇੱਕ ਵਾਰ ਭਾਈ ਭਗਤੂ ਦਾ ਪੁੱਤਰ ਜੀਵਨ ਕਿਸੇ ਰਾਹਕ ਉੱਤੇ ਉਸ ਦੇ ਕੰਮ ਤੋਂ ਗੁੱਸੇ ਹੋ ਰਿਹਾ ਸੀ ਤਾਂ ਗੋਦੜੀਏ ਨੇ ਜੀਵਨ ਨੂੰ ਬੜੇ ਪ੍ਰੇਮ ਨਾਲ ਮਨ੍ਹਾ ਕੀਤਾ।
ਕਿ ਇਸ ਤਰ੍ਹਾਂ ਇੱਕ ਰਾਹਤ ਨੂੰ ਕਿਉਂ ਮਾਰਦੇ ਹੋ? ਇਹ ਸੁਣ ਕੇ ਜੀਵਨ ਨੇ ਗੁੱਸੇ ਨਾਲ ਗੋਦੜੀਏ ਨੂੰ ਲੱਤ ਮਾਰੀ ਅਤੇ ਆਖਿਆ, ਤੈਨੂੰ ਇਹਨਾਂ ਕੰਮਾਂ ਦੀ ਕੀ ਖਬਰ ਹੈ? ਤੂੰ ਆਪਣਾ ਚੱਕੀ ਪੀਹਣ ਦਾ ਕੰਮ ਕਰ, ਐਵੇਂ ਵਾਧੂ ਕਿਉਂ ਬੋਲਦਾ ਹੈ? ਅੱਗੋਂ ਭਾਈ ਗੋਦੜੀਏ ਨੇ ਸੁਭਾਵਕ ਹੀ ਕਹਿ ਦਿੱਤਾ, ਤੇਰੇ ਮਨ ਵਿੱਚ ਦਇਆ ਨਹੀਂ ਹੈ, ਤੈਨੂੰ ਰਾਜ ਦੇ ਹੰਕਾਰ ਦਾ ਅਫਾਰਾ ਹੈ। ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਦਾ ਬੋਲਿਆ ਬਿਰਥਾ ਨਾ ਜਾਏ ਦੇ ਕਥਨ ਅਨੁਸਾਰ ਗੋਦੜੀਏ ਦੇ ਇਸ ਬਚਨ ਨਾਲ ਜੀਵਨ ਨੂੰ ਸੱਚਮੁੱਚ ਹੀ ਅਫਾਰਾ ਹੋ ਗਿਆ, ਜਿਸ ਨਾਲ ਉਹ ਬੜਾ ਦੁਖੀ ਹੋਇਆ। ਜਦ ਵੀ ਕੋਈ ਵੈਦ ਇਲਾਜ ਕਰਨ ਆਵੇ ਤਾਂ ਉਸ ਨੂੰ ਜੀਵਨ ਕਹਿ ਦੇਵੇ ਕਿ ਇਹ ਰੋਗ ਗੋਦੜੀਏ ਦੇ ਸਰਾਪ ਨਾਲ ਹੋਇਆ ਹੈ। ਸਾਡਾ ਸੇਵਕ ਸਾਡੇ ਨਾਲੋਂ ਵੀ ਵੱਧ ਗਿਆ ਹੈ, ਜਿਸ ਦੇ ਵਾਕ ਨਾਲ ਮੈਂ ਦੁਖੀ ਹੋ ਗਿਆ ਹਾਂ। ਜੀਵਨ ਦੀ ਇਹ ਗੱਲ ਸੁਣ ਕੇ ਜਦੋਂ ਭਾਈ ਗੋਰਾ ਗੋਦੜੀਏ ਨੂੰ ਬੇਨਤੀ ਕਰਕੇ ਲਿਆਇਆ ਤਾਂ ਗੋਦੜੀਏ ਨੇ ਸਤਨਾਮ ਆਖ ਕੇ ਜੀਵਨ ਦੇ ਪੇਟ ਤੇ ਹੱਥ ਛੁਆਇਆ, ਜਿਸ ਨਾਲ ਉਸ ਦਾ ਅਫਾਰਾ ਉਤਰ ਗਿਆ ਅਤੇ ਜੀਵਨ ਸੁਖੀ ਹੋ ਗਿਆ। ਇਸ ਉਪਰੰਤ ਸਾਰੇ ਭਰਾਵਾਂ ਨੇ ਗੋਦੜੀਏ ਨੂੰ ਆਖਿਆ ਕਿ ਹੁਣ ਅਸੀਂ ਤੁਹਾਨੂੰ ਨਹੀਂ ਰੱਖ ਸਕਦੇ, ਤੁਸੀਂ ਸਰਾਪ ਦੇ ਦਿੰਦੇ ਹੋ, ਜਿੱਥੇ ਤੁਹਾਡੀ ਇੱਛਾ ਹੈ ਚਲੇ ਜਾਵੋ। ਗੋਦੜੀਆ ਜੀਵਨ ਅਤੇ ਗੋਰਾ ਭਰਾਵਾਂ ਦੀ ਗੱਲ ਸੁਣ ਕੇ ਉਹਨਾਂ ਪਾਸੋਂ ਚਲਿਆ ਗਿਆ ਅਤੇ ਜੋ ਵੀ ਕੰਮ ਹੁਣ ਉਸ ਨੂੰ ਕੋਈ ਕਰਨ ਨੂੰ ਕਹਿੰਦਾ, ਉਹ ਕਰਕੇ ਭੋਜਨ ਖਾ ਛੱਡਦਾ। ਅੱਠੋਂ ਪਹਿਰ ਸਤਨਾਮ ਦਾ ਜਾਪ ਉਚਾਰਨ ਕਰਦਾ ਰਹਿੰਦਾ ਅਤੇ ਜਿਹੜਾ ਵੀ ਮੂੰਹ ਤੋਂ ਬਚਨ ਕਰਦਾ ਉਹੀ ਸੱਤ ਹੋ ਜਾਂਦਾ। ਗੋਦੜੀਏ ਦਾ ਵਿਆਹ ਪਹਿਲਾਂ ਹੀ ਹੋਇਆ ਸੀ। ਉਸ ਦੇ ਘਰ ਨਿਵਾਸ ਕਰਨ ਵਾਲੇ ਉਸ ਦੇ ਤਿੰਨ ਪੁੱਤਰ ਹੋਏ। ਇੱਕ ਦਿਨ ਗੋਦੜੀਆ ਕਿਸੇ ਲਾਗਲੇ ਪਿੰਡ ਚਲਾ ਗਿਆ। ਉੱਥੋਂ ਦੇ ਰਾਹਕ ਨੇ ਗੋਦੜੀਏ ਨੂੰ ਖੇਤੀ ਵੱਢਣ ਵਾਸਤੇ ਸਾਰਾ ਦਿਨ ਲਾ ਛੱਡਿਆ ਅਤੇ ਖਾਣ ਪੀਣ ਵਾਸਤੇ ਕੁਝ ਨਾ ਪੁੱਛਿਆ। ਜਦ ਸੰਧਿਆ ਹੋ ਗਈ ਤਾਂ ਰਾਹਕ ਜੱਟ ਨੇ ਕਿਹਾ, ਚਲੋ ਘਰ ਚੱਲ ਕੇ ਤੈਨੂੰ ਖਿਚੜੀ ਨਾਲ ਰਜਾਉਂਦੇ ਹਾਂ। ਅੱਗੋਂ ਗੋਦੜੀਏ ਨੇ ਗੁੱਸੇ ਨਾਲ ਕਿਹਾ, ਮੈਨੂੰ ਚੰਗੀ ਤਰ੍ਹਾਂ ਖੇਤ ਵੱਢਣ ਦਿਓ। ਇਸ ਵਾਕ ਦੇ ਕਹਿਣ ਨਾਲ ਹੀ ਜੱਟ ਦੁਖੀ ਹੋ ਕੇ ਪੀੜ ਨਾਲ ਹਾਏ ਹਾਏ ਕਰਨ ਲੱਗ ਪਿਆ। ਲੋਕਾਂ ਨੇ ਜੱਟ ਨੂੰ ਕਿਹਾ, ਗੋਦੜੀਆ ਬੜਾ ਵੱਡਾ ਅਜ਼ਮਤੀ ਹੈ, ਤੂੰ ਇਸ ਤੋਂ ਇਤਨੀ ਬਹੁਤ ਸਖਤ ਕਾਰ ਕਿਉਂ ਕਰਵਾਈ? ਇਸ ਨੂੰ ਹੁਣ ਵੀ ਰੱਜ ਕੇ ਦਹੀਂ ਖਵਾਓ ਅਤੇ ਹੱਥ ਜੋੜ ਕੇ ਮਾਫੀ ਮੰਗੋ। ਇਹ ਸੁਣ ਕੇ ਜੱਟ ਦੀ ਮਾਂ ਨੇ ਦਹੀਂ ਵਿੱਚ ਮਿਰਚਾਂ ਪਾ ਕੇ ਗੋਦੜੀਏ ਨੂੰ ਖਵਾਈਆਂ। ਗੋਦੜੀਏ ਨੇ ਕਰਾਰੀਆਂ ਮਿਰਚਾਂ ਖਾ ਕੇ ਕਿਹਾ, ਮਾਈ, ਤੈਨੂੰ ਤਤਛਿਨ ਹੀ ਸੱਪ ਖਾ ਲਵੇਗਾ। ਇਸ ਬਚਨ ਨਾਲ ਰਾਤ ਨੂੰ ਜੱਟ ਦੀ ਮਾਂ ਸੱਪ ਲੜਨ ਕਰਕੇ ਮਰ ਗਈ। ਗੋਦੜੀਆ ਆਪਣੀ ਇੱਛਾ ਅਨੁਸਾਰ ਉੱਥੋਂ ਉੱਠ ਕੇ ਸਵੇਰੇ ਹੀ ਚਲਾ ਗਿਆ ਅਤੇ ਆਪਣੇ ਘਰ ਆ ਗਿਆ। ਇੱਕ ਦਿਨ ਗੋਦੜੀਏ ਨੂੰ ਉਸ ਦੇ ਪੁੱਤਰਾਂ ਨੇ ਖੇਤ ਵਿੱਚੋਂ ਸਰ੍ਹੋਂ ਪੁੱਟਣ ਵਾਸਤੇ ਲਾ ਦਿੱਤਾ। ਉਸ ਦੇ ਪਾਸੋਂ ਇੱਕ ਤੁਰੇ ਜਾਂਦੇ ਸਾਧੂ ਨੇ ਪੁੱਛਿਆ, ਇਹ ਕੀ ਕਰਦਾ ਹੈ? ਚਿੱਤ ਨੂੰ ਕਿਸ ਗੱਲ ਵਿੱਚ ਲਾਇਆ ਹੋਇਆ ਹੈ? ਗੋਦੜੀਆ ਬੋਲਿਆ, ਚੰਗੀ ਤਰ੍ਹਾਂ ਜੜ੍ਹਾਂ ਪੁੱਟਦਾ ਪਿਆ ਹਾਂ, ਜੋ ਫਿਰ ਨਹੀਂ ਲੱਗਣਗੀਆਂ। ਬਸ ਕੁਝ ਦਿਨਾਂ ਵਿੱਚ ਹੀ ਗੋਦੜੀਏ ਦੇ ਤਿੰਨ ਪੁੱਤਰ ਮਰ ਗਏ, ਪਰ ਉਸ ਨੂੰ ਮਨ ਵਿੱਚ ਉਹਨਾਂ ਦੇ ਮਰਨ ਦਾ ਕੋਈ ਲੇਸ ਮਾਤਰ ਵੀ ਖੇਦ ਨਾ ਹੋਇਆ। ਉਸ ਵਾਸਤੇ ਮਿੱਟੀ ਅਤੇ ਸੋਨਾ, ਘਰ ਅਤੇ ਬਨ ਇੱਕ ਸਮਾਨ ਸਨ।
ਗੋਦੜੀਏ ਨੇ ਜਦ ਗੁਰੂ ਜੀ ਦਾ ਪਿੰਡ ਵਿੱਚ ਆਉਣਾ ਸੁਣਿਆ ਤਾਂ ਉਹ ਵੀ ਗੁਰੂ ਜੀ ਦੇ ਦਰਸ਼ਨ ਕਰਨ ਆਇਆ। ਦਰਸ਼ਨ ਕਰਕੇ ਬਾਰੰਬਾਰ ਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕਰਕੇ ਬੜਾ ਆਨੰਦ ਨਾਲ ਬੈਠ ਗਿਆ। ਸਤਿਗੁਰੂ ਜੀ ਨੇ ਪੁੱਛਿਆ, ਇਹ ਕੌਣ ਹੈ? ਲੋਕਾਂ ਨੇ ਦੱਸਿਆ ਕਿ ਇਹ ਬੜਾ ਵੱਡਾ ਸੰਤ ਹੈ। ਫਿਰ ਉਸ ਦੀ ਸਾਰੀ ਵਾਰਤਾ ਲੋਕਾਂ ਨੇ ਗੁਰੂ ਜੀ ਨੂੰ ਦੱਸੀ। ਇਸ ਨੂੰ ਸੁਣ ਕੇ ਗੁਰੂ ਗੋਬਿੰਦ ਸਿੰਘ ਜੀ ਬੜਾ ਪ੍ਰਸੰਨ ਹੋਏ। ਗੁਰੂ ਜੀ ਦੀ ਪ੍ਰਸੰਨਤਾ ਵੇਖ ਕੇ ਗੋਦੜੀਆ ਉਸ ਦਿਨ ਤੋਂ ਗੁਰੂ ਜੀ ਪਾਸ ਸਿੰਘਾਂ ਦੇ ਦਲ ਨਾਲ ਬੜੀ ਸੇਵਾ ਭਾਵ ਨਾਲ ਰਹਿਣ ਲੱਗ ਪਿਆ। ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਦੀ ਸੇਵਾ ਦੇ ਭਾਵ ਤੇ ਪ੍ਰਸੰਨ ਹੋ ਕੇ ਕਿਹਾ ਕਿ ਗੋਦੜੀਏ ਵਰਗਾ ਅਸਾਂ ਹੋਰ ਕੋਈ ਤਿਆਗੀ ਨਹੀਂ ਵੇਖਿਆ। ਇਸ ਦੀ ਪਰਮੇਸ਼ਵਰ ਨਾਲ ਦ੍ਰਿੜ ਲਿਵ ਲੱਗੀ ਹੋਈ ਹੈ। ਇਹ ਸਾਰੇ ਦੇਸ਼ ਨੂੰ ਪਵਿੱਤਰ ਕਰਨ ਦੇ ਸਮਰੱਥ ਹੈ। ਜੋ ਚਾਹੇ ਸੋਈ ਕਰ ਸਕਦਾ ਹੈ। ਇਹ ਵੱਡਾ ਸੰਤ ਹੈ। ਇਸ ਤਰ੍ਹਾਂ ਭਾਈ ਗੋਦੜੀਏ ਨੂੰ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਅਸ਼ੀਰਵਾਦ ਮਿਲਿਆ। ਜੋ ਵੀ ਉਸ ਦੇ ਹੁਕਮ ਨੂੰ ਪਛਾਣਦਾ ਹੈ, ਜੋ ਕੁਝ ਉਹ ਪਰਮਾਤਮਾ ਕਰਦਾ ਹੈ ਉਸ ਵਿੱਚ ਕੋਈ ਮਿਠਾਸ ਲੱਭਦਾ ਹੈ, ਜੋ ਵਾਪਰ ਗਿਆ ਉਸ ਵਿੱਚ ਹੀ ਭਲਾ ਲੱਭਣ ਦੀ ਕੋਸ਼ਿਸ਼ ਕਰਦਾ ਹੈ। ਇਹ ਹੁਕਮ ਦੀ ਖੇਡ ਬੜੀ ਵੱਡੀ ਹੈ। ਜਿਸ ਨੂੰ ਇਹ ਦਾਤ ਮਿਲ ਜਾਵੇ ਉਸ ਦਾ ਜ਼ਿੰਦਗੀ ਵਿੱਚੋਂ ਰੋਣਾ ਹੀ ਨਿਕਲ ਜਾਂਦਾ ਹੈ। ਐਸਾ ਗੁਰਸਿੱਖ ਆਪਣੇ ਪੁੱਤਰਾਂ ਦੇ ਵਿਯੋਗ ਵਿੱਚ ਵੀ ਹੋਵੇ ਤਾਂ ਵੀ ਨਹੀਂ ਰੋਂਦਾ। ਸਤਿਗੁਰ ਦੀ ਸੇਵਾ ਅਤੇ ਸਿਮਰਨ ਵਿੱਚ ਲੱਗਾ ਹੀ ਰਹਿੰਦਾ ਹੈ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਨਾ, ਜੈ ਜੈ ਰਖੇ ਆਪ ਤਹ ਜਾਏ ਖੜੋਵਨਾ। ਨਾਮ ਤੇਰੇ ਕੈ ਰੰਗ ਦੁਰਮਤ ਧੋਵਨਾ, ਜਪ ਜਪ ਤੁਧ ਨਿਰੰਕਾਰ ਭਰਮ ਭਉ ਖੋਵਨਾ। ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਨਾ, ਅੰਤਰ ਬਾਹਰ ਇਕ ਨੈਣ ਅਲੋਵਨਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਨਾ, ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਨਾ। ਇਸ ਸਾਖੀ ਤੋਂ ਸਾਨੂੰ ਵੀ ਆਪਣੇ ਲਈ ਸੇਧ ਲੈਣੀ ਚਾਹੀਦੀ ਹੈ। ਕਿਸੇ ਵੀ ਦੁੱਖ ਨੂੰ ਦਿਮਾਗੀ ਬੋਝ ਨਹੀਂ ਬਣਾਉਣਾ ਚਾਹੀਦਾ। ਸਾਨੂੰ ਨਜ਼ਰ ਆਉਂਦਾ ਹੈ ਕਿ ਦੁੱਖ ਵਾਲੀ ਗੱਲ ਬਣੀ ਹੈ, ਪਰ ਉਸ ਦੇ ਪਿੱਛੇ ਛੁਪੇ ਹੋਏ ਭਲੇ ਨੂੰ ਸਾਡੀ ਅੱਖ ਨਹੀਂ ਵੇਖ ਸਕਦੀ। ਇਹੀ ਅਰਦਾਸ ਕਰਨੀ ਹੈ, ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰੀ, ਸਾਡੀ ਵੀ ਇਹੀ ਅਵਸਥਾ ਬਣੇ ਕਿ ਸਾਨੂੰ ਤੇਰੇ ਕੀਤੇ ਵਿੱਚ ਵੀ ਸੁੱਖ ਲੱਭਣ ਦੀ ਜਾਚ ਆ ਜਾਵੇ ਅਤੇ ਸਾਡੇ ਅੰਦਰ ਵੀ ਇਹ ਰੰਗ ਭਰ ਜਾਵੇ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰ ਕੀ ਟੇਕ ਰਹੋ ਦਿਨ ਰਾਤ, ਜਾ ਕੀ ਕੋਇ ਨ ਮੇਟੈ ਦਾਤ। ਗੁਰ ਪਰਮੇਸ਼ਰ ਏਕੋ ਜਾਨ, ਜੋ ਤਿਸ ਭਾਵੈ ਸੋ ਪਰਵਾਨ। ਗੁਰ ਚਰਨੀ ਜਾ ਕਾ ਮਨ ਲਾਗੈ, ਦੁਖ ਦਰਦ ਭਰਮ ਤਾ ਕਾ ਭਾਗੈ। ਗੁਰ ਕੀ ਸੇਵਾ ਪਾਏ ਮਾਨ, ਗੁਰ ਉਪਰ ਸਦਾ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।